ਸਿਧਾਂਸ਼ੂ ਦੀ ਮਾਂ ਅੱਜ ਬੜੀ ਬੇਚੈਨ ਜਿਹੀ ਹੁੰਦੀ ਹੈ। ਉਹ ਬਾਰ-ਬਾਰ ਸਿਧਾਂਸ਼ੂ ਨੂੰ ਬਾਹਰ ਖੇਡਣ ਜਾਣ ਵਾਸਤੇ ਕਹਿ ਰਹੀ ਹੁੰਦੀ ਹੈ, ਪਰ ਸਿਧਾਂਸ਼ੂ ਬਾਹਰ ਖੇਡਣ ਜਾਣ ਵਾਸਤੇ ਰਾਜ਼ੀ ਨਹੀਂ ਹੋ ਰਿਹਾ ਹੁੰਦਾ। ਉਹ ਕਿਵੇਂ ਨਾ ਕਿਵੇਂ ਡਾਂਟ ਕੇ ਸਿਧਾਂਸ਼ੂ ਨੂੰ ਬਾਹਰ ਖੇਡਣ ਵਾਸਤੇ ਭੇਜ ਦਿੰਦੀ ਹੈ ਅਤੇ ਨਾਲ ਦੀ ਨਾਲ ਆਪਣੀ ਦੋਸਤ ਇਸ਼ਰਤ ਪ੍ਰਵੀਨ ਨੂੰ ਫੋਨ ਕਰਕੇ ਆਪਣੇ ਘਰੇ ਬੁਲਾਉਂਦੀ ਹੈ। ਇਸ਼ਰਤ ਜਦੋਂ ਉਸ ਦੇ ਘਰੇ ਆ ਜਾਂਦੀ ਹੈ ਤਾਂ ਉਹ ਉਸ ਨੂੰ ਕਮਰੇ ਦੇ ਵਿੱਚ ਲੈ ਜਾਂਦੀ ਹੈ, ਪਰ ਬਦਕਿਸਮਤੀ ਨਾਲ ਸਿਧਾਂਸ਼ੂ ਅੱਜ ਜਲਦੀ ਘਰੇ ਆ ਜਾਂਦਾ ਹੈ ਅਤੇ ਘਰੇ ਆ ਕੇ ਉਹ ਕੁਝ ਅਜਿਹਾ ਦੇਖ ਲੈਂਦਾ ਹੈ ਜਿਸ ਤੋਂ ਬਾਅਦ ਉਹ ਗੁੰਮਸੁੰਮ ਤੇ ਉਦਾਸ ਰਹਿਣ ਲੱਗ ਜਾਂਦਾ ਹੈ। ਸਿਧਾਂਸ਼ੂ ਦੀ ਕਜ਼ਨ ਸਿਸਟਰ ਰੋਜ਼ ਸ਼ਾਮ ਨੂੰ 6 ਵਜੇ ਸਿਧਾਂਸ਼ੂ ਨੂੰ ਖਿਡਾਉਣ ਆਉਂਦੀ ਹੈ। ਸਿਧਾਂਸ਼ੂ ਵੀ ਉਸ ਦਾ ਬਹੁਤ ਮੋਹ ਕਰਦਾ ਹੈ। ਉਹ 6 ਵਜੇ ਹੀ ਮੇਨ ਗੇਟ ਤੇ ਆ ਜਾਂਦਾ ਹੈ ਤੇ ਆਪਣੀ ਭੈਣ ਦਾ ਵੇਟ ਕਰਦਾ ਹੈ। ਰੋਜ਼ ਦੀ ਤਰ੍ਹਾਂ ਅੱਜ ਸਿਧਾਂਸ਼ੂ ਦੀ ਭੈਣ ਫੇਰ ਉਸ ਨੂੰ ਖਿਡਾਉਣ ਆਉਂਦੀ ਹੈ, ਪਰ ਅੱਜ ਸਿਧਾਂਸ਼ੂ ਉਸ ਨੂੰ ਮੇਨ ਗੇਟ ਤੇ ਨਹੀਂ ਮਿਲਦਾ। ਉਹ ਅੰਦਰ ਜਾਂਦੀ ਹੈ ਤਾਂ ਦੇਖਦੀ ਹੈ ਕਿ ਘਰ ਦੇ ਸਾਰੇ ਦਰਵਾਜ਼ੇ ਖੁੱਲ੍ਹੇ ਪਏ ਹੁੰਦੇ ਹਨ। ਉਹ ਸਿਧਾਂਸ਼ੂ ਨੂੰ ਬੁਲਾਉਂਦੀ ਹੈ, ਪਰ ਸਿਧਾਂਸ਼ੂ ਨਹੀਂ ਬੋਲਦਾ। ਇਸ ਤੋਂ ਬਾਅਦ ਉਹ ਇੱਧਰ ਉੱਧਰ ਸਿਧਾਂਸ਼ੂ ਨੂੰ ਦੇਖਦੀ ਹੈ, ਪਰ ਸਿਧਾਂਸ਼ੂ ਕਿਤੇ ਨਹੀਂ ਦਿਖਦਾ। ਫਿਰ ਉਹ ਸਿੱਧੀ ਸਿਧਾਂਸ਼ੂ ਦੇ ਕਮਰੇ ਦੇ ਵਿੱਚ ਚਲੀ ਜਾਂਦੀ ਹੈ। ਜਦੋਂ ਉਹ ਕਮਰੇ ਦੇ ਅੰਦਰ ਜਾਂਦੀ ਹੈ, ਕਮਰੇ ਦਾ ਜੋ ਮੰਜ਼ਰ ਹੁੰਦਾ ਹੈ ਉਸ ਨੂੰ ਦੇਖ ਕੇ ਚੀਕਾਂ ਮਾਰਨ ਲੱਗ ਜਾਂਦੀ ਹੈ। ਸਿਧਾਂਸ਼ੂ ਖੂਨ ਨਾਲ ਲੱਥਪੱਥ ਫਰਸ਼ ਤੇ ਪਿਆ ਸੀ। ਉਸ ਦਾ ਸਿਰ ਬੁਰੀ ਤਰ੍ਹਾਂ ਕੁਚਲਿਆ ਹੋਇਆ ਸੀ। ਉਸ ਦੇ ਸਰੀਰ ਦੇ ਹਰੇਕ ਜਗ੍ਹਾ ਤੇ ਸੱਟ ਦੇ ਨਿਸ਼ਾਨ ਸਨ ਅਤੇ ਉਸ ਦੇ ਕੋਲ ਇੱਕ ਚਾਕੂ ਵੀ ਪਿਆ ਸੀ। ਉਸ ਦੀਆਂ ਚੀਕਾਂ ਸੁਣ ਕੇ ਗੁਆਂਢੀ ਭੱਜੇ ਆਉਂਦੇ ਹਨ। ਗੁਆਂਢੀ ਜਦੋਂ ਆ ਕੇ ਦੇਖਦੇ ਹਨ ਤਾਂ ਉਹਨਾਂ ਦੇ ਵੀ ਹੋਸ਼ ਉੱਡ ਜਾਂਦੇ ਹਨ। ਉਹ ਸਾਰੇ ਜਾਣੇ ਰੋਣ ਲੱਗਦੇ ਹਨ ਕਿਉਂਕਿ ਸਿਧਾਂਸ਼ੂ ਬਹੁਤ ਕਿਊਟ ਬੱਚਾ ਤੇ ਸਭ ਦਾ ਦੁਲਾਰਾ ਸੀ। ਗੁਆਂਢੀ ਪੁਲਿਸ ਨੂੰ ਸੂਚਿਤ ਕਰਦੇ ਹਨ। ਪੁਲਿਸ ਆਉਂਦੀ ਹੈ। ਪੁਲਿਸ ਵਾਲੇ ਜਦੋਂ ਸਿਧਾਂਸ਼ੂ ਦੀ ਬਾਡੀ ਨੂੰ ਦੇਖਦੇ ਹਨ ਤਾਂ ਉਹਨਾਂ ਦੇ ਮਨ ਦੇ ਵਿੱਚ ਇੱਕੋ ਹੀ ਸਵਾਲ ਆਉਂਦਾ ਹੈ ਕਿ ਆਖਿਰ ਇਸ ਛੋਟੇ ਜਿਹੇ ਬੱਚੇ ਨਾਲ ਕਿਸੇ ਨੂੰ ਇੰਨੀ ਨਫ਼ਰਤ ਸੀ ਜੋ ਇਸ ਨੂੰ ਇੰਨੀ ਬੇਰਹਿਮੀ ਨਾਲ ਮਾਰਿਆ। ਸਿਧਾਂਸ਼ੂ ਦੀ ਬਾਡੀ ਨੂੰ ਦੇਖ ਕੇ ਲੱਗਦਾ ਕਿ ਕਾਤਿਲ ਕਿਸੇ ਵੀ ਹਾਲਤ ਦੇ ਵਿੱਚ ਇਹ ਨਹੀਂ ਚਾਹੁੰਦਾ ਸੀ ਕਿ ਸਿਧਾਂਸ਼ੂ ਬਚ ਜਾਵੇ। ਐਨੇ ਦੇ ਵਿੱਚ ਸਿਧਾਂਸ਼ੂ ਦੇ ਮਾਤਾ-ਪਿਤਾ ਵੀ ਆ ਜਾਂਦੇ ਹਨ। ਜਦੋਂ ਉਹ ਸਿਧਾਂਸ਼ੂ ਨੂੰ ਇਸ ਹਾਲਤ ਵਿੱਚ ਦੇਖਦੇ ਹਨ ਤਾਂ ਉਹ ਗਸ਼ ਖਾ ਕੇ ਡਿੱਗ ਪੈਂਦੇ ਹਨ। ਸਿਧਾਂਸ਼ੂ ਦੇ ਮਾਪਿਓ ਦੀ ਹਾਲਤ ਕਿਸੇ ਤੋਂ ਦੇਖੀ ਨਹੀਂ ਜਾ ਰਹੀ ਸੀ। ਉੱਥੇ ਜੋ ਕੋਈ ਵੀ ਸੀ, ਹਰ ਕੋਈ ਇਹੀ ਕਹਿ ਰਿਹਾ ਸੀ ਕਿ ਰੱਬ ਅਜਿਹਾ ਕਿਸੇ ਦੁਸ਼ਮਣ ਦੇ ਬੱਚੇ ਨਾਲ ਵੀ ਨਾ ਕਰੇ। ਪੁਲਿਸ ਬਾਡੀ ਨੂੰ ਪੋਸਟਮਾਰਟਮ ਵਾਸਤੇ ਭੇਜ ਦਿੰਦੀ ਹੈ ਅਤੇ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਉੱਥੋਂ ਦੇ ਕਾਲ ਰਿਕਾਰਡ ਚੈੱਕ ਕੀਤੇ ਜਾਂਦੇ ਹਨ ਅਤੇ ਨਾਲ ਹੀ ਉਸ ਏਰੀਆ ਦੇ ਜਿੰਨੇ ਵੀ ਸੀਸੀਟੀਵੀ ਕੈਮਰੇ ਹੁੰਦੇ ਹਨ, ਸਭ ਨੂੰ ਚੈੱਕ ਕੀਤਾ ਜਾਂਦਾ ਹੈ। ਇੱਕ ਸੀਸੀਟੀਵੀ ਕੈਮਰੇ ਵਿੱਚੋਂ ਕੁਝ ਅਜਿਹਾ ਹੱਥ ਲੱਗ ਜਾਂਦਾ ਹੈ ਜਿਸ ਨੂੰ ਦੇਖ ਕੇ ਪੁਲਿਸ ਦੇ ਹੋਸ਼ ਉੱਡ ਜਾਂਦੇ ਹਨ।
ਸਿਧਾਂਸ਼ੂ ਦੇ ਪਾਪਾ ਇੱਕ ਪ੍ਰਾਈਵੇਟ ਫਰਮ ਦੇ ਵਿੱਚ ਨੌਕਰੀ ਕਰਦੇ ਸਨ ਤੇ ਮਾਂ ਸ਼ਾਂਤਾ ਸ਼ਰਮਾ ਇੱਕ ਰੈਸਟੋਰੈਂਟ ਦੇ ਵਿੱਚ। ਉਹਨਾਂ ਦੋਵਾਂ ਦਾ ਵਿਆਹ 10 ਸਾਲ ਪਹਿਲਾਂ ਹੋਇਆ ਸੀ ਅਤੇ ਵਿਆਹ ਦੇ 2 ਸਾਲ ਬਾਅਦ ਉਹਨਾਂ ਦੇ ਘਰੇ ਸਿਧਾਂਸ਼ੂ ਨੇ ਜਨਮ ਲਿਆ ਸੀ। ਸਿਧਾਂਸ਼ੂ ਚੌਥੀ ਕਲਾਸ ਵਿੱਚ ਪੜ੍ਹਦਾ ਸੀ। ਸਿਧਾਂਸ਼ੂ ਦੇ ਕਤਲ ਤੋਂ ਬਾਅਦ ਸਾਰਾ ਪਰਿਵਾਰ ਸਦਮੇ ਦੇ ਵਿੱਚ ਸੀ। ਜਦੋਂ ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੋਈ ਤਾਂ ਸਭ ਤੋਂ ਪਹਿਲਾਂ ਘਰ ਦੀ ਜਾਂਚ ਕੀਤੀ ਗਈ। ਘਰ ਦੇ ਵਿੱਚ ਕਿਤੋਂ ਵੀ ਕੋਈ ਫੋਰਸਫੁਲ ਐਂਟਰੀ ਨਹੀਂ ਸੀ, ਮਤਲਬ ਘਰ ਦਾ ਕੋਈ ਵੀ ਦਰਵਾਜ਼ਾ ਜਾਂ ਖਿੜਕੀ ਟੁੱਟਿਆ ਨਹੀਂ ਸੀ। ਘਰ ਦੇ ਵਿੱਚੋਂ ਕੋਈ ਵੀ ਕੀਮਤੀ ਸਮਾਨ ਗਾਇਬ ਨਹੀਂ ਸੀ, ਮਤਲਬ ਸਾਫ਼ ਸੀ ਕਿ ਸਿਧਾਂਸ਼ੂ ਦਾ ਕਤਲ ਚੋਰੀ ਕਰਕੇ ਨਹੀਂ ਹੋਇਆ ਸੀ। ਘਰ ਦੇ ਵਿੱਚ ਇੱਕ ਪਾਲਤੂ ਡੌਗ ਵੀ ਸੀ, ਜਿਹੜਾ ਕਿ ਗਲੀ ਦੇ ਵਿੱਚੋਂ ਹਰ ਲੰਘਣ ਵਾਲੇ ਨੂੰ ਜਾਂ ਘਰ ਦੇ ਵਿੱਚ ਵੜਨ ਵਾਲੇ ਨੂੰ ਜ਼ਰੂਰ ਭੌਂਕਦਾ ਸੀ। ਪਰ ਗੁਆਂਢੀ ਕਹਿੰਦੇ ਕਿ ਕਤਲ ਵਾਲੇ ਦਿਨ ਕੁੱਤੇ ਦੇ ਭੌਂਕਣ ਦੀ ਆਵਾਜ਼ ਨਹੀਂ ਸੁਣੀ। ਕਤਲ ਕਰਨ ਵਾਲਾ ਕੋਈ ਘਰ ਦਾ ਭੇਤੀ ਹੀ ਸੀ ਅਤੇ ਘਰ ਦੇ ਨੇੜੇ ਦਾ ਹੀ ਬੰਦਾ ਸੀ, ਜਿਹਨੂੰ ਉਹ ਕੁੱਤਾ ਵੀ ਜਾਣਦਾ ਸੀ। ਪੁਲਿਸ ਨੇ ਸਿਧਾਂਸ਼ੂ ਦੇ ਮਾਂ-ਪਿਓ, ਰਿਸ਼ਤੇਦਾਰ ਅਤੇ ਗੁਆਂਢੀਆਂ ਦੀ ਕਾਲ ਡਿਟੇਲਸ ਕਢਵਾਈ, ਪਰ ਕਾਲ ਡਿਟੇਲ ਦੇ ਵਿੱਚ ਉਹਨਾਂ ਨੂੰ ਕੁਝ ਖਾਸ ਨਹੀਂ ਮਿਲਿਆ। ਉਸ ਤੋਂ ਬਾਅਦ ਪੁਲਿਸ ਨੇ ਉਸ ਏਰੀਆ ਦੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਕਢਵਾਈ। ਜਦੋਂ ਪੁਲਿਸ ਨੇ ਉਹਨਾਂ ਦੇ ਘਰ ਦੇ ਪਿਛਲੀ ਗਲੀ ਦੇ ਕੈਮਰੇ ਦੀ ਫੁਟੇਜ ਕਢਵਾਈ, ਉਸ ਫੁਟੇਜ ਵਿੱਚ ਉਹਨਾਂ ਨੇ ਇੱਕ ਔਰਤ ਲੰਘਦੀ ਦੇਖੀ ਜਿਸ ਨੇ ਮਾਸਕ ਲਿਆ ਹੋਇਆ ਸੀ। ਇਹ ਔਰਤ ਪੁਲਿਸ ਨੂੰ ਥੋੜ੍ਹੀ ਸ਼ੱਕੀ ਲੱਗੀ। ਜਦੋਂ ਪੁਲਿਸ ਨੇ ਇਸ ਔਰਤ ਦੀ ਪਹਿਚਾਣ ਸਿਧਾਂਸ਼ੂ ਦੇ ਮੰਮੀ ਪਾਪਾ ਤੋਂ ਕਰਵਾਈ, ਸਿਧਾਂਸ਼ੂ ਦੇ ਪਿਤਾ ਨੇ ਤਾਂ ਉਸ ਨੂੰ ਪਹਿਚਾਣ ਲਿਆ, ਪਰ ਸਿਧਾਂਸ਼ੂ ਦੀ ਮਾਂ ਨੇ ਉਸ ਨੂੰ ਪਹਿਚਾਣਨ ਤੋਂ ਇਨਕਾਰ ਕਰ ਦਿੱਤਾ। ਉਸ ਔਰਤ ਦਾ ਨਾਂ ਇਸ਼ਰਤ ਪ੍ਰਵੀਨ ਸੀ, ਜਿਹੜੀ ਸਿਧਾਂਸ਼ੂ ਦੀ ਮਾਂ ਸ਼ਾਂਤਾ ਦੀ ਬੈਸਟ ਫਰੈਂਡ ਸੀ। ਇਸ਼ਰਤ ਅਕਸਰ ਹੀ ਸ਼ਾਂਤਾ ਦੇ ਘਰ ਆਉਂਦੀ ਜਾਂਦੀ ਰਹਿੰਦੀ ਸੀ। ਇਸ਼ਰਤ ਵੀ ਸਿਧਾਂਸ਼ੂ ਨੂੰ ਬਹੁਤ ਪਿਆਰ ਕਰਦੀ ਸੀ ਅਤੇ ਸਿਧਾਂਸ਼ੂ ਇਸ਼ਰਤ ਨੂੰ ਮਾਸੀ ਕਹਿ ਕੇ ਬੁਲਾਉਂਦਾ ਸੀ। ਪੁਲਿਸ ਨੂੰ ਸਭ ਤੋਂ ਪਹਿਲਾਂ ਸ਼ੱਕ ਸਿਧਾਂਸ਼ੂ ਦੇ ਪਿਓ ਪੰਕਜ ਸ਼ਰਮਾ ਤੇ ਹੁੰਦਾ ਹੈ ਕਿ ਕਿਤੇ ਉਹਦਾ ਤੇ ਇਸ਼ਰਤ ਦਾ ਕੋਈ ਅਫੇਅਰ ਤਾਂ ਨਹੀਂ ਹੈ। ਇਸ ਲਈ ਪੁਲਿਸ ਪੰਕਜ ਸ਼ਰਮਾ ਦੀ ਕਾਲ ਡਿਟੇਲ ਕਢਵਾਉਂਦੀ ਹੈ, ਪਰ ਪੁਲਿਸ ਨੂੰ ਕਾਲ ਡਿਟੇਲ ਦੇ ਵਿੱਚ ਅਜਿਹਾ ਕੁਝ ਨਹੀਂ ਲੱਗਦਾ ਜਿਸ ਨਾਲ ਇਹ ਕਨਫਰਮ ਹੋ ਸਕੇ ਕਿ ਪੰਕਜ ਅਤੇ ਇਸ਼ਰਤ ਦਾ ਕੋਈ ਅਫੇਅਰ ਸੀ। ਪਰ ਜਦੋਂ ਇਸ਼ਰਤ ਦੀ ਕਾਲ ਡਿਟੇਲ ਕਢਵਾਈ ਜਾਂਦੀ ਹੈ ਤਾਂ ਕਹਾਣੀ ਕੁਝ ਹੋਰ ਹੀ ਜਾ ਨਿਕਲਦੀ ਹੈ। ਸਿਧਾਂਸ਼ੂ ਦੇ ਕਤਲ ਵਾਲੇ ਦਿਨ ਇਸ਼ਰਤ ਦਾ ਫੋਨ 1 ਵਜੇ ਤੋਂ ਲੈ ਕੇ ਰਾਤ 8 ਵਜੇ ਤੱਕ ਬੰਦ ਸੀ, ਜਦੋਂ ਕਿ ਇਸ਼ਰਤ ਕਦੇ ਵੀ ਆਪਣਾ ਫੋਨ ਬੰਦ ਨਹੀਂ ਕਰਦੀ ਸੀ। ਉਸ ਤੋਂ ਬਾਅਦ ਜਦੋਂ ਉਸ ਦੀ ਕਾਲ ਡਿਟੇਲ ਚੈੱਕ ਕੀਤੀ ਤਾਂ ਇੱਕ ਨੰਬਰ ਅਜਿਹਾ ਮਿਲਿਆ ਜਿਸ ਤੇ ਇਸ਼ਰਤ ਘੰਟਿਆਂ ਬੱਧੀ ਗੱਲ ਕਰਦੀ ਸੀ। ਰਾਤ ਨੂੰ 2-2 ਵਜੇ ਤੱਕ ਉਸ ਨੰਬਰ ਤੇ ਗੱਲ ਹੁੰਦੀ ਸੀ। ਜਦੋਂ ਪੁਲਿਸ ਵਾਲੇ ਇਹ ਚੈੱਕ ਕਰਵਾਉਂਦੇ ਹਨ ਕਿ ਇਹ ਨੰਬਰ ਕਿਸ ਸ਼ਖਸ ਦਾ ਹੈ, ਤਾਂ ਜਦੋਂ ਉਸ ਸ਼ਖਸ ਦਾ ਪਤਾ ਚੱਲਦਾ ਹੈ ਤਾਂ ਪੁਲਿਸ ਵਾਲਿਆਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਨੰਬਰ ਸਿਧਾਂਸ਼ੂ ਦੀ ਮਾਂ ਸ਼ਾਂਤਾ ਸ਼ਰਮਾ ਦਾ ਸੀ। ਉਸ ਤੋਂ ਬਾਅਦ ਇਸ਼ਰਤ ਤੇ ਸ਼ਾਂਤਾ ਦੇ ਦੋਵਾਂ ਦੇ WhatsApp message retrieve ਕਰਵਾਏ ਜਾਂਦੇ ਹਨ। ਜਦੋਂ ਪੁਲਿਸ ਉਹਨਾਂ ਦੇ ਮੈਸੇਜਸ ਨੂੰ ਰੀਡ ਕਰਦੀ ਹੈ ਤਾਂ ਪੁਲਿਸ ਹੈਰਾਨ ਰਹਿ ਜਾਂਦੀ ਹੈ। ਉਹਨਾਂ ਦੇ ਮੈਸੇਜਸ ਐਦਾਂ ਸੀ ਜਿੱਦਾਂ ਕੋਈ ਬੁਆਏਫ੍ਰੈਂਡ ਗਰਲਫ੍ਰੈਂਡ ਚੈਟ ਕਰ ਰਹੇ ਹੋਣ ਤੇ ਉਹਨਾਂ ਨੇ ਇੱਕ ਦੂਜੇ ਨੂੰ ਇਸ ਤਰ੍ਹਾਂ ਦੀਆਂ ਤਸਵੀਰਾਂ ਸ਼ੇਅਰ ਕੀਤੀਆਂ ਹੋਈਆਂ ਸੀ ਜਿਹੜੀਆਂ ਆਪਾਂ ਆਪਣੇ ਕਿਸੇ ਖਾਸ ਨੂੰ ਵੀ ਸੈਂਡ ਨਹੀਂ ਕਰਦੇ। ਸਿਧਾਂਸ਼ੂ ਦੀ ਮਾਂ ਦਾ ਅਫੇਅਰ ਇਸ਼ਰਤ ਨਾਲ ਸੀ।
ਪੁਲਿਸ ਨੇ ਜਦੋਂ ਗੁਆਂਢੀਆਂ ਨੂੰ ਇਸ ਬਾਰੇ ਪੁੱਛਿਆ ਤਾਂ ਕਿਸੇ ਨੂੰ ਵੀ ਪੁਲਿਸ ਦੀ ਇਸ ਗੱਲ ਤੇ ਯਕੀਨ ਨਹੀਂ ਹੋਇਆ ਕਿ ਦੋਨਾਂ ਦੇ ਸੰਬੰਧ ਇਸ ਤਰ੍ਹਾਂ ਦੇ ਹੋਣਗੇ। ਗੁਆਂਢੀਆਂ ਨੂੰ ਸਿਰਫ ਇਹੀ ਪਤਾ ਸੀ ਕਿ ਦੋਨੇ ਚੰਗੀਆਂ ਦੋਸਤ ਨੇ। ਉਸ ਤੋਂ ਬਾਅਦ ਪੁਲਿਸ ਪੰਕਜ ਸ਼ਰਮਾ ਨੂੰ ਪੁੱਛਦੀ ਹੈ ਤਾਂ ਪੰਕਜ ਕਹਿੰਦਾ ਹੈ ਕਿ ਹਾਂ, ਮੈਨੂੰ ਇਸ ਬਾਰੇ ਪਤਾ ਸੀ, ਪਰ ਮੈਂ ਸਮਾਜ ਵਿੱਚ ਬਦਨਾਮੀ ਹੋਣ ਦੇ ਡਰ ਤੋਂ ਚੁੱਪ ਰਿਹਾ। ਪਰ ਪੰਕਜ ਪੁਲਿਸ ਤੋਂ ਪੁੱਛਦਾ ਹੈ ਕਿ ਇਹਨਾਂ ਚੀਜ਼ਾਂ ਦਾ ਸਿਧਾਂਸ਼ੂ ਦੇ ਕਤਲ ਨਾਲ ਕੀ ਸੰਬੰਧ ਹੈ? ਪੁਲਿਸ ਵਾਲੇ ਪੰਕਜ ਦੇ ਇਸ ਸਵਾਲ ਦਾ ਜਵਾਬ ਦਿੱਤੇ ਬਿਨਾਂ ਹੀ ਉੱਥੋਂ ਚਲੇ ਜਾਂਦੇ ਹਨ ਅਤੇ ਜਾ ਕੇ ਇਸ਼ਰਤ ਅਤੇ ਸ਼ਾਂਤਾ ਨੂੰ ਚੱਕ ਲੈਂਦੇ ਹਨ। ਪੁਲਿਸ ਦੀ ਪੁੱਛਗਿੱਛ ਦੇ ਵਿੱਚ ਇਸ਼ਰਤ ਤਾਂ ਅੜੀ ਰਹਿੰਦੀ ਹੈ, ਪਰ ਸ਼ਾਂਤਾ ਟੁੱਟ ਜਾਂਦੀ ਹੈ। ਸ਼ਾਂਤਾ ਕਨਫੈਸ ਕਰ ਜਾਂਦੀ ਹੈ ਕਿ ਹਾਂ, ਮੈਂ ਹੀ ਆਪਣੇ ਪੁੱਤ ਦਾ ਕਤਲ ਕੀਤਾ ਹੈ। ਪੁਲਿਸ ਵਾਲੇ ਜਦੋਂ ਇਹ ਗੱਲ ਸੁਣਦੇ ਹਨ ਤਾਂ ਸਾਰਿਆਂ ਦੇ ਪੈਰਾਂ ਦੇ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਆਖਰ ਇੱਕ ਮਾਂ ਆਪਣੇ ਪੁੱਤ ਨੂੰ ਕਿਵੇਂ ਮਾਰ ਸਕਦੀ ਹੈ। ਪੁਲਿਸ ਵਾਲੇ ਜਦੋਂ ਸੈੱਟ ਹੁੰਦੇ ਹਨ ਤਾਂ ਉਹਨਾਂ ਦੇ ਦਿਮਾਗ ਦੇ ਵਿੱਚ ਸਿਰਫ ਹੁਣ ਇੱਕੋ ਹੀ ਸਵਾਲ ਚੱਲਦਾ ਹੈ ਕਿ ਆਖਰ ਕਿਉਂ, ਆਖਰ ਕਿਉਂ ਇੱਕ ਮਾਂ ਨੇ ਆਪਣੀ ਕੁੱਖੋਂ ਜੰਮੇ ਆਪਣੇ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸਿਧਾਂਸ਼ੂ ਦੀ ਮਾਂ ਦਾ ਦਿਲ ਨਹੀਂ ਲੱਗ ਰਿਹਾ ਸੀ। ਉਸ ਨੂੰ ਇਸ਼ਰਤ ਦੀ ਬਹੁਤ ਯਾਦ ਆ ਰਹੀ ਸੀ। ਉਹ ਇਸ਼ਰਤ ਨਾਲ ਕੁਝ ਸਪੈਸ਼ਲ ਟਾਈਮ ਸਪੈਂਡ ਕਰਨਾ ਚਾਹੁੰਦੀ ਸੀ, ਪਰ ਸਿਧਾਂਸ਼ੂ ਦੇ ਸਾਹਮਣੇ ਉਹ ਇਸ ਤਰ੍ਹਾਂ ਦਾ ਕੁਝ ਨਹੀਂ ਕਰ ਸਕਦੀ ਸੀ। ਇਸੇ ਲਈ ਉਹ ਸਿਧਾਂਸ਼ੂ ਨੂੰ ਡਾਂਟ ਕੇ ਬਾਹਰ ਖੇਡਣ ਵਾਸਤੇ ਭੇਜ ਦਿੰਦੀ ਹੈ। ਸਿਧਾਂਸ਼ੂ ਦੇ ਜਾਣ ਤੋਂ ਬਾਅਦ ਉਹ ਇਸ਼ਰਤ ਨੂੰ ਕਾਲ ਕਰਦੀ ਹੈ। ਸ਼ਾਂਤਾ ਨੂੰ ਉਸ ਦਿਨ ਇੰਨੀ ਤੋੜ ਲੱਗੀ ਹੁੰਦੀ ਹੈ ਕਿ ਉਹ ਦਰਵਾਜ਼ਾ ਬੰਦ ਕਰਨਾ ਵੀ ਜ਼ਰੂਰੀ ਨਹੀਂ ਸਮਝਦੀ ਤੇ ਇਸ਼ਰਤ ਨੂੰ ਆਪਣੇ ਰੂਮ ਦੇ ਵਿੱਚ ਲੈ ਜਾਂਦੀ ਹੈ। ਬਦਕਿਸਮਤੀ ਨਾਲ ਸਿਧਾਂਸ਼ੂ ਨੂੰ ਉਸ ਦਿਨ ਕੋਈ ਦੋਸਤ ਨਹੀਂ ਮਿਲਦਾ ਅਤੇ ਉਹ ਜਲਦੀ ਘਰੇ ਆ ਜਾਂਦਾ ਹੈ। ਘਰੇ ਆ ਕੇ ਉਹ ਸਿੱਧਾ ਆਪਣੀ ਮਾਂ ਦੇ ਕਮਰੇ ਦੇ ਵਿੱਚ ਚਲਾ ਜਾਂਦਾ ਹੈ। ਉਸ ਸਮੇਂ ਸ਼ਾਂਤਾ ਤੇ ਇਸ਼ਰਤ ਉਸ ਲੈਵਲ ਤੱਕ ਪਹੁੰਚ ਚੁੱਕੀਆਂ ਸੀ ਜਿਸ ਨੂੰ ਦੇਖ ਕੇ ਸਿਧਾਂਸ਼ੂ ਬਹੁਤ ਘਬਰਾ ਜਾਂਦਾ ਹੈ। ਤੁਸੀਂ ਆਪ ਹੀ ਸੋਚ ਕੇ ਦੇਖੋ ਕਿ ਜਦੋਂ 8 ਸਾਲ ਦਾ ਇੱਕ ਬੱਚਾ ਆਪਣੀ ਮਾਂ ਨੂੰ ਇਸ ਸਿਚੁਏਸ਼ਨ ਵਿੱਚ ਦੇਖੂਗਾ ਤਾਂ ਉਸ ਦਾ ਸਟੇਟ ਆਫ ਮਾਈਂਡ ਕੀ ਹੋਵੇਗਾ। ਉਸ ਦਿਨ ਤੋਂ ਬਾਅਦ ਸਿਧਾਂਸ਼ੂ ਗੁੰਮਸੁੰਮ ਰਹਿਣ ਲੱਗ ਜਾਂਦਾ ਹੈ। ਉਹ ਡਰਿਆ ਡਰਿਆ ਰਹਿਣ ਲੱਗ ਜਾਂਦਾ ਹੈ, ਖਾਣਾ ਪੀਣਾ ਘੱਟ ਕਰ ਦਿੰਦਾ ਹੈ, ਪੜ੍ਹਨ ਦੇ ਵਿੱਚ ਉਸ ਦਾ ਮਨ ਲੱਗਣੋਂ ਹਟ ਜਾਂਦਾ ਹੈ ਅਤੇ ਆਪਣੀ ਮਾਂ ਨੂੰ ਬੁਲਾਉਣਾ ਛੱਡ ਦਿੰਦਾ ਹੈ। ਸ਼ਾਂਤਾ ਹੁਣ ਸਮਝ ਜਾਂਦੀ ਹੈ ਕਿ ਉਸ ਦਾ ਭਾਂਡਾ ਕਿਸੇ ਵੀ ਟਾਈਮ ਫੁੱਟ ਸਕਦਾ ਹੈ। ਉਸ ਨੂੰ ਡਰ ਪੈ ਜਾਂਦਾ ਹੈ ਕਿ ਸਿਧਾਂਸ਼ੂ ਨੇ ਜੇ ਇਹ ਗੱਲ ਕਿਸੇ ਨੂੰ ਦੱਸ ਦਿੱਤੀ ਤਾਂ ਉਸ ਦੀ ਸਮਾਜ ਤੇ ਰਿਸ਼ਤੇਦਾਰਾਂ ਦੇ ਵਿੱਚ ਬਹੁਤ ਬਦਨਾਮੀ ਹੋ ਜਾਊ। ਇਸੇ ਲਈ ਇਸ ਸਭ ਤੋਂ ਬਚਣ ਲਈ ਉਹ ਆਪਣੇ ਪੁੱਤ ਨੂੰ ਸਮਝਾਉਣ ਦੀ ਬਜਾਏ ਉਸ ਨੂੰ ਮਾਰਨ ਦਾ ਪਲਾਨ ਬਣਾ ਲੈਂਦੀ ਹੈ। ਇਸ ਕੰਮ ਵਿੱਚ ਸ਼ਾਂਤਾ ਮਾਂ ਪੁੱਤ ਦੇ ਪਵਿੱਤਰ ਰਿਸ਼ਤੇ ਨੂੰ ਸਾਈਡ ਤੇ ਰੱਖ ਕੇ ਹੈਵਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੰਦੀ ਹੈ। ਸਭ ਤੋਂ ਪਹਿਲਾਂ ਉਹ ਆਪਣੇ ਪੁੱਤ ਨੂੰ ਕੰਧ ਦੇ ਵਿੱਚ ਮਾਰਦੀ ਹੈ। ਉਸ ਤੋਂ ਬਾਅਦ ਉਸ ਦੇ ਸਿਰ ਉੱਤੇ ਇੱਕ ਭਾਰੀ ਮੂਰਤੀ ਨਾਲ ਵਾਰ ਕਰਦੀ ਹੈ। ਜਦੋਂ ਉਸ ਦਾ ਦਿਲ ਨਹੀਂ ਭਰਦਾ ਤਾਂ ਉਹ ਕਿਚਨ ਦੇ ਵਿੱਚੋਂ ਇੱਕ ਚਾਕੂ ਲੈ ਕੇ ਆਉਂਦੀ ਹੈ ਅਤੇ ਉਸ ਦੀ ਨਾੜ ਕੱਟ ਦਿੰਦੀ। ਇਸ ਹੈਵਾਨੀਅਤ ਵਿੱਚ ਉਸ ਦਾ ਸਾਥ ਦਿੰਦੀ ਹੈ ਉਸ ਦੀ ਮਸ਼ੂਕ ਇਸ਼ਰਤ। ਪੁਲਿਸ ਵਾਲਿਆਂ ਨੂੰ ਇਨਵੈਸਟੀਗੇਸ਼ਨ ਦੇ ਵਿੱਚ ਸਭ ਤੋਂ ਵੱਡਾ ਪੁਆਇੰਟ ਉਸ ਪੈਟ ਡੌਗ ਤੋਂ ਮਿਲਿਆ। ਜਦੋਂ ਪੁਲਿਸ ਵਾਲਿਆਂ ਨੂੰ ਪਤਾ ਲੱਗਿਆ ਕਿ ਕੁੱਤਾ ਕਤਲ ਦੇ ਵੇਲੇ ਭੌਂਕਿਆ ਨਹੀਂ ਹੈਗਾ, ਤਾਂ ਪੁਲਿਸ ਵਾਲੇ ਸਮਝ ਗਏ ਕਿ ਕਾਤਿਲ ਘਰ ਦੇ ਵਿੱਚੋਂ ਹੀ ਹੈ। ਪੁਰਾਣੇ ਬਜ਼ੁਰਗ ਹੁਣ ਵੀ ਕਹਿੰਦੇ ਨੇ ਕਿ ਔਰਤ ਦੀ ਮੱਤ ਗਿੱਚੀ 'ਚ ਹੁੰਦੀ ਹੈ। ਇਹ ਗੱਲ ਮੈਂ ਨਹੀਂ ਕਹਿੰਦਾ, ਕਿਉਂਕਿ I respect women. ਔਰਤ ਦੇ ਕੁੱਖੋਂ ਹੀ ਜਨਮ ਲਿਆ। ਸ਼ਾਂਤਾ ਨੇ ਗਲਤੀ ਕੀਤੀ ਸੀ। ਉਹ ਚਾਹੁੰਦੀ ਤਾਂ ਆਪਣੇ ਮੁੰਡੇ ਨੂੰ ਕੋਲ ਬਿਠਾ ਕੇ ਪਿਆਰ ਨਾਲ ਸਮਝਾ ਦਿੰਦੀ, ਉਹਦੇ ਤੋਂ ਮਾਫੀ ਮੰਗ ਲੈਂਦੀ। ਛੋਟਾ ਬੱਚਾ ਸੀ, 8 ਸਾਲ ਦਾ ਬੱਚਾ ਸੀ। ਇੱਕ ਮਹੀਨੇ ਦੇ ਵਿੱਚ ਉਹਦਾ ਮਨ ਡਾਈਵਰਟ ਹੋ ਜਾਂਦਾ ਤੇ ਇਹਨਾਂ ਗੱਲਾਂ ਨੂੰ ਭੁੱਲ ਜਾਂਦਾ, ਜੇ ਉਹਨੂੰ ਪਿਆਰ ਨਾਲ ਟਰੀਟ ਕਰ। ਪਰ ਉਸ ਪਾਗਲ ਔਰਤ ਨੇ ਅਜਿਹਾ ਰਸਤਾ ਚੁਣਿਆ ਕਿ ਆਪਣੀ ਕੁੱਖੋਂ ਜੰਮੇ ਆਪਣੇ ਮੁੰਡੇ ਨੂੰ ਖਤਮ ਕਰਤਾ ਤੇ ਬਜ਼ੁਰਗਾਂ ਦੀ ਉਹ ਕਹਾਵਤ ਸੱਚ ਸਾਬਿਤ ਕਰਤੀ, ਔਰਤ ਦੀ ਮੱਤ ਗਿੱਚੀ 'ਚ ਹੁੰਦੀ ਹੈ। ਪਰ ਸਾਰੀਆਂ ਔਰਤਾਂ ਮਾੜੀਆਂ ਨਹੀਂ ਹੁੰਦੀਆਂ, ਔਰਤ ਦਾ ਬਹੁਤ ਵੱਡਾ ਦਰਜਾ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸੋ ਅੰਤ ਦੇ ਵਿੱਚ ਇੱਕ English sentence, some parents don't deserve children. Thank you.